ਹੈਲੋ, ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਅਸੀਂ ਅੱਜ ਹਿਮਾਚਲ ਪ੍ਰਦੇਸ਼ ਦੇ ਬਹੁਤ ਹੀ ਸੋਹਣੇ ਸ਼ਹਿਰ Dharmshala ਆਏ। ਇਹ ਅਲੱਗ ਗੱਲ ਹੈ ਕਿ ਸਾਨੂੰ ਚੰਡੀਗੜ੍ਹੋਂ ਐਗਜ਼ੈਕਟ ਸੱਤ ਆਵਰਸ ਲੱਗ ਗਏ ਬਾਈ ਡਰਾਈਵ, ਪਰ ਐਨੀ ਹੋ ਮੈਂ ਸਿੱਧਾ ਸਟੇਜ ਤੇ ਆਇਆ, ਕੋਈ ਥਕਾਵਟ ਤਾਂ ਲੱਗ ਨਹੀਂ ਰਹੀ। ਬੜਾ ਪੁਰਾਣਾ ਗੀਤ ਗਾ ਰਹੇ ਹਾਂ ਤੇ ਸ਼ਾਇਦ ਇਹਨਾਂ ਨੂੰ ਚੰਗਾ ਵੀ ਲੱਗਿਆ ਤੇ ਨਾਲ ਵੀ ਗਾ ਲੈਣਗੇ। ਰੈਡੀ ਨਹੀਂ ਹਲੇ? ਰੈਡੀ? ਦਿਲ ਜਦ ਵੀ ਤੈਨੂੰ ਯਾਦ ਕਰੇ ਤੂੰ ਆ ਜਾਵੀਂ, ਮੈਂ ਅੱਖੀਆਂ ਬੰਦ ਕਰਾਂਗਾ ਮੁਖ ਦਿਖਲਾ ਜਾਵੀਂ। ਦਿਲ। This is Himachal dear. This is very profound, intense, beautiful, exuberant. And this is this state is my most favorite state in this country. You know that. ਹੁਣ ਘਰ ਆਪਣੇ ਸਰਤਾਜ ਸਜਾਉਣੇ ਕਿਸ ਖਾਤਰ, ਅਸੀਂ ਫੁੱਲਾਂ ਵਾਲੇ ਬੂਟੇ ਲਾਉਣੇ ਕਿਸ ਖਾਤਰ, ਹੁਣ ਕਿਸ ਲਈ ਲਿਖਣੇ ਗੀਤ ਤੇ ਗਾਉਣੇ ਕਿਸ ਖਾਤਰ। ਹੋ ਜ਼ਰਾ ਬੈਠ ਮੇਰੇ ਨਾਲ ਗੀਤ ਪੁਰਾਣੇ ਗਾ ਜਾਵੀਂ। ਦਿਲ ਦਿਲ ਜਦ ਵੀ ਤੈਨੂੰ ਯਾਦ ਕਰੇ ਤੂੰ ਆ। ਥੋੜਾ ਕਿਵੇਂ ਗਾਈਦਾ ਬਾਲਕੋਨੀ ਵਾਲਿਆਂ ਨੂੰ ਵੀ ਜ਼ਰਾ ਸਿਖਾ ਜਾਵੀਂ। ਦਿਲ ਜਦ ਵੀ ਤੈਨੂੰ ਯਾਦ ਕਰੇ ਤੂੰ ਆ ਜਾਵੀਂ, ਮੈਂ ਅੱਖੀਆਂ ਬੰਦ ਕਰਾਂਗਾ ਮੁਖ ਦਿਖਲਾ ਜਾਵੀਂ। ਜੇ ਗਾਣਾ ਨਹੀਂ ਗਾਣਾ ਤਾਂ ਤਾੜੀਆਂ ਵਜਾ ਜਾਵੀਂ। Thank you very much.